ਸੋਖਾ ਦੁੱਖ ਦਾ ਸੁਮੇਲ ਹੈ ਜ਼ਿੰਦਗੀ ਦਾ ਹਰ ਪਲ ਹਰ ਪਹਿਲੂ ਤੇ ਉਮਰ ਦਾ ਹਰ ਪੜਾ ਦੁੱਖ ਤਕਲੀਫਾਂ ਤੋਂ ਸੱਚੀ ਕਿਨਾਰਾ ਕਰ ਖੁਸ਼ੀਆਂ ਖੇੜੇ ਮੈਂ ਹਰ ਪਲ ਲੋਚਦਾ ਹਾਂ ਆਪਣੇ ਮਤਲਬ ਆਪਣੇ ਮਕਸਦ ਨੂੰ ਸੋਚਦਿਆਂ ਵਿਚਾਰਦਿਆਂ ਬਸ ਚੱਲਦਾ ਜਾ ਰਿਹਾ ਹਾਂ ਮੈਂ ਕੀ ਸੀ ਕੀ ਹਾਂ ਤੇ ਕੀ ਬਨਣਾ ਚਾਹੁੰਦਾ ਹਾਂ ਹਰ ਪਲ ਇਹੀ ਸੋਚਦਾ ਹਾਂ ਸੋਚਦਾ ਹਾਂ ਜ਼ਿੰਦਗੀ ਕਿੰਨੀ ਖੂਬਸੂਰਤ ਹੈ ਕਿੰਨਾ ਕੁਝ ਸਿਖਾਉਂਦੀ ਹੈ ਪੜਾਉਂਦੀ ਹੈ ਤੇ ਬਣਾਉਂਦੀ ਵੀ ਪਰ ਫਿਰ ਵੀ ਹਰ ਵਕਤ ਸਿਰਫ ਸਕਾਰਾਤਮਕ ਹੀ ਸੋਚਣ ਤੋਂ ਆਪਣੇ ਆਪ ਨੂੰ ਕਿਉਂ ਸੰਕੋਚਦਾ ਹਾਂ ਇਹ ਜ਼ਿੰਦਗੀ ਹੈ ਸੱਚੀ ਬਹੁਤ ਖੂਬਸੂਰਤ ਹੈ ਇਸ ਨੂੰ ਜਿਉਣਾ ਮੰਨਣਾ ਤੇ ਜਿਉਂਦੇ ਜੀ ਇਸ ਨੂੰ ਜੀਣ ਦੀ ਜਾਂਚ ਸਿੱਖਣਾ ਬਸ ਇਹ ਹੀ ਜ਼ਿੰਦਗੀ ਹੈ